ਬੰਦੇ ਬਹੁਤ ਚੰਗੇ ਆ। ਆਪਾਂ ਕਹਿੰਦੇ ਮੁਸਲਮਾਨ ਮਾੜੇ, ਮੁਸਲਮਾਨ ਮਾੜੇ ਨਹੀਂਗੇ। ਅੱਛਾ। ਬਾਹਰ ਬੈਠੇ ਰੋਡ ਤੇ, ਇੱਕ ਵਿਚਾਰਾ ਬੱਦੂ ਆਇਆ, ਉਹਨੇ ਵੇਖਿਆ ਬੈਠੇ ਆ ਸਾਰੇ ਸਾਡੇ ਵਰਦੀਆਂ ਵੁਰਦੀਆਂ ਵਧੀਆ ਹੁੰਦੀਆਂ ਸੋਹਣੇ। ਤੇ ਐਂ ਸਾਡਾ ਇੰਜੀਨੀਅਰ ਵੀ ਕਹਿੰਦਾ ਹੁੰਦਾ ਸੀਗਾ ਵੀ ਸਾਡਾ ਡਿਪਾਰਟਮੈਂਟ ਸਭ ਤੋਂ ਨੰਬਰ 1 ਤੇ ਆ।
ਨੰਬਰ 1।
ਹਾਂ। ਅੱਛਾ। ਤੇ ਉਹਨੇ ਹੱਥ ਪਾਇਆ ਗੀਝੇ, ਦੋ ਨੰਬਰ ਗੀਝੇ ਹੁੰਦੇ ਇਹਨਾਂ ਦੇ। ਹੱਥ ਪਾਇਆ, ਜਿੰਨੇ ਪੈਸੇ ਆ ਗਏ ਉਹਨੇ ਕੱਢ ਕੇ ਫੜਾ ਦੇਣੇ ਆ। ਅੱਛਾ। ਕਹਿੰਦਾ ਅਕਲ ਤਰਤੀਬ। ਅੱਛਾ। ਹਾਂ, ਆਪਾਂ ਕਹਿੰਦੇ ਰੋਟੀ ਖਾ ਲਾ, ਹਾਂ। ਉਹ ਅਕਲ ਕਹਿੰਦੇ ਆ, ਅਕਲ ਤਰਤੀਬ।
ਅਕਲ ਕੀ?
ਹਾਂ, ਅਕਲ ਤਰਤੀਬ। ਅਕਲ ਵੀ ਰੋਟੀ ਖਾ ਲਓ। ਭਰਾਵਾ ਸਾਨੂੰ ਪੈਸੇ ਦੇ ਗਿਆ, ਅਸੀਂ ਦੋ ਤਿੰਨ ਪੇਟੀਆਂ ਸਮਾਨ ਦੀਆਂ ਲਿਆਂਦੀਆਂ, ਹੋਰ ਸਮਾਨ ਬਾਕੀ ਠੰਡੇ ਠੁੰਡੇ ਲਿਆਂਦੇ।
ਨਾ ਠੀਕ।
ਹਾਂ, ਅਸੀਂ ਉੱਥੇ ਪ੍ਰੈਸ਼ਰ ਕਿਵੇਂ ਕੰਮ ਕੀਤਾ। ਤੇ ਸਾਡਾ ਕੰਮ ਹੀ ਹੁੰਦਾ ਸੀ ਬਰੀਕ। ਉੱਥੇ ਰੇਸਾਂ ਲੱਗਦੀਆਂ ਹੈਗੀਆਂ, ਊਠਾਂ ਦੀਆਂ, ਘੋੜਿਆਂ ਦੀਆਂ, ਗੱਡੀਆਂ ਦੀਆਂ। ਉੱਥੇ ਅਸੀਂ, ਉਹ ਬੜਾ ਸ਼ੇਖ ਸੀਗਾ ਤੇ ਉਹਦੇ ਕੰਮ ਕੀਤਾ ਸੀ, ਘਰੇ ਵੀ ਕੰਮ ਕੀਤਾ ਬਹੁਤ ਚਿਰ। ਤੇ ਕਈ ਵਾਰੀ ਉਹਨੇ ਨਾ ਸਾਨੂੰ 100-100 ਰੁਪਈਆ ਦੇ ਦੇਣਾ। ਅੱਛਾ। ਵੀ ਮੈਂ ਗੱਡੀ ਤੇ ਭੇਜ ਦੇਣਾ, ਮੇਰੇ ਰੋਟੀ ਰਾਟੀ ਸਾਰਾ ਪ੍ਰੋਗਰਾਮ।
ਉੱਧਰਲਾ, ਉੱਧਰਲਾ।
ਉੱਧਰਲਾ 100 ਰੁਪਈਆ। ਤੇ ਕਈ ਵਾਰ ਸਾਨੂੰ ਰੋਟੀ ਰਾਟੀ ਦੇ ਪੈਸੇ ਦੇ ਦੇਣੇ ਉਹਨੇ।
ਇੱਧਰਲਾ ਤਾਂ ਫਿਰ 1300-1400
ਹਾਂ, 1300-1400 ਰੁਪਈਆ ਬਣਦਾ। ਤੇ ਪੂਰਾ ਸਹੂਲਤ ਹੈ, ਉੱਥੇ ਕੰਮ ਕੀਤਾ ਬਹੁਤ ਅਸੀਂ। ਉਹਨੇ ਫਿਰ ਰੋਜੇ ਚੱਲਦੇ ਸੀ ਉਹਨਾਂ ਦੇ। ਕਹਿੰਦਾ ਵੀ ਰੋਜੇ ਸਾਡੇ ਆ, ਤੁਹਾਡੇ ਨਹੀਂਗੇ। ਅੱਛਾ। ਉਹਦਾ ਆਪਦਾ ਡਰਾਈਵਰ ਨੂੰ ਕਹਿੰਦਾ, ਤੁਸੀਂ ਐਂ ਕਰਿਓ, ਇਹ ਜੋ ਵੀ ਚੀਜ਼ ਖਾਣ ਨੂੰ ਮੰਗਦੇ ਆ, ਉਹ ਲਿਆ ਕੇ ਦੇਣੀ ਹੈ। ਅੱਛਾ। ਲੱਸੀ, ਦੁੱਧ, ਦਹੀਂ, ਜੋ ਵੀ ਕੁਝ ਮੰਗਦੇ ਆ, ਵੀ ਆਪਣੇ ਰੋਜੇ, ਇਹਨਾਂ ਦੇ ਰੋਜੇ ਨਹੀਂ ਵੀ।